ਲਓ ਵੀ ਮਿੱਤਰੋ, 9 ਫੁੱਟਾ ਪਾ ਲਿਆ, ਉੱਤੇ 11 ਹਲ ਸੀਗੇ, ਅੱਜ 9 ਫੁੱਟਾ ਪਾ ਲਿਆ। ਬਾਈ ਅਰਸ਼ ਕਹਿੰਦਾ ਨਾ ਅੱਜ ਦੇਖਦੇ ਆਂ ਚਲਾ ਕੇ ਇਹਨੂੰ, ਨਿੱਕੇ ਜਿਹੇ ਨੂੰ। ਦੇਖਣ 'ਚ ਨਿੱਕਾ, 595 ਟਰਬੋ ਆ ਇਹ। ਹੁਣ ਪਤਾ ਲੱਗਿਆ ਮਾਡਲ ਦਾ, ਕੰਪਨੀ ਵੱਲੋਂ ਟਰਬੋ ਆਉਂਦੀ ਸੀ ਇਹਨਾਂ ਦੇ। 52 ਕੁ HP ਦਾ tractor ਆ ਇਹ। ਪਤਾ ਨਹੀਂ ਬਾਈ, ਬਹੁਤ ਮੰਨ ਕੇ ਚੱਲੋ, tractor ਤਾਂ ਪੁਰਾਣਾ ਹੀ ਆ। ਲੱਗ ਜੂ ਪਤਾ ਅੱਜ ਖਿੱਚਦਾ ਕਿ ਨਾ, ਸੁੱਕੇ 'ਚ ਚਲਾ ਕੇ ਦੇਖਦੇ ਆ। ਹੈਂ, ਇਹਨੂੰ ਪਤਾ ਹੀ ਨਹੀਂ ਲੱਗਿਆ, ਕਰਦੇ ਹੀ ਠਾਉਂਦਾ ਜਾਂਦਾ ਬਾਈ। ਪਹਿਲਾਂ ਗਾਰੇ 'ਚ ਲਾ ਰੱਖਿਆ ਸੀ ਤਾਂ ਮਿੱਟੀ ਡਿੱਗਦੀ ਆ ਗਿੱਲੀ ਕੋਲੇ। 9 ਫੁੱਟ ਆ ਬਾਈ ਇਹ ਨਾ, ਇਹਨਾਂ ਦੇ ਹਾਈ ਸਪੀਡ ਵਾਲੇ tractor ਹੁੰਦੇ ਨੇ ਇਹ। ਆਪਣੇ ਵਾਲਾ ਜਿਵੇਂ ਆ ਖੜਾ ਗਾ ਅਰਜਨ, ਇਹ ਤਾਂ ਖਿੱਚ ਲੈਂਦੇ ਆ, ਹਾਈ ਲੋ ਮੀਡੀਅਮ ਵਾਲੇ ਆ ਜਿਹੜੇ। ਪਰ ਜਿਹੜੇ ਹਾਈ ਸਪੀਡ ਵਾਲੇ ਕੀ ਹੁੰਦੇ ਨਾ, ਹਾਈ ਲੋ ਵਾਲੇ, ਇਹਨਾਂ ਨੂੰ ਤਾਂ ਦਿੱਕਤ ਆਉਂਦੀ ਆ ਬਈ ਇਹ ਚੀਜ਼ਾਂ ਖਿੱਚਣ 'ਚ, ਸੰਦ ਬੜੇ ਵੱਡੇ ਹੁੰਦੇ ਜਿਹੜੇ PTO ਵਾਲੇ। ਪਰ ਪਰਵਾਹ ਇਹਨੂੰ ਕੋਈ ਹੈ ਨਹੀਂ। ਅਰਸ਼ ਨੇ ਫੋਨ ਕਰਕੇ ਕਿਹਾ, ਕਹਿੰਦਾ ਅੱਜ ਚਲਾ ਕੇ ਦੇਖਦੇ ਆ, ਲੱਗ ਜੂ ਪਤਾ, ਵੀਡੀਓ 'ਚ ਹੀ ਲੱਗੂ ਕਹਿੰਦਾ ਪਤਾ ਖਿੱਚਦਾ ਕਿ ਨਾ। ਉਹ ਗੱਲ ਆਡਾ ਪੜਦਾ ਨਹੀਂ ਰੱਖਿਆ ਬਾਈ, ਮਾਇਨੇ ਦੇ ਹਿਸਾਬ ਨਾਲ ਪੂਰੀ ਘੈਂਟ ਪਰਫਾਰਮੈਂਸ ਦੇਈ ਜਾਂਦਾ। ਲੈ ਬਾਈ, ਰੱਖਦਾ ਘੁਮਾ ਕੇ। ਹੁਣ ਉਹ ਕਈ ਵੀਰ ਐਂ ਵੀ ਕਹਿਣਗੇ ਹਨਾ ਯਾਰ ਕਿੱਡਾ ਕਾ ਕੀ ਗੱਲ ਆ 9 ਫੁੱਟਾ, ਤੇ ਬਈ tractor ਨੂੰ ਆਪਦੇ ਆਪਦੇ ਮਾਇਨੇ ਦੇ ਹਿਸਾਬ ਨਾਲ ਪਤਾ ਲੱਗਦਾ ਹੁੰਦਾ। ਹੁਣ ਇੱਥੇ ਜੇ ਆ ਵੀ 50 ਹਾਰਸ ਪਾਵਰ ਦਾ ਬਈ ਜਾ ਖਿੱਚ ਲੂਗਾ ਆਰਾਮ ਨਾਲ, ਇਹ ਵਿਚਾਰੇ ਨੂੰ ਥੋੜ੍ਹੀ ਜਿਹੀ ਦਿੱਕਤ ਆਊਗੀ, ਪਰ ਨਾ ਇਹਨੇ ਕੀਤੀ ਨਹੀਂ। ਹਿੱਸੇ ਵੀ ਪਤਲੇ ਇਹਨਾਂ ਦੇ, ਪਤਾ ਇਹਨਾਂ ਤੇ ਨਾ ਜ਼ਿਆਦਾ ਹੀ ਲੱਗਦਾ 9 ਫੁੱਟਾ ਵੀ, ਐਂ ਲੱਗਦਾ ਬਾਹਲਾ ਹੀ ਚੌੜਾ ਹੁੰਦਾ। ਇਹ ਨਹੀਂ ਹੈਗਾ ਕਿ ਖਿੱਚਦਾ ਨਹੀਂ, ਦਿੱਕਤ ਜ਼ਰੂਰ ਆਉਂਦੀ ਆ, ਪਰ ਸਾਨ tractor ਆ ਯਾਰ ਸਰਦਾਰ ਵਾਲਿਆਂ ਦਾ 9 ਫੁੱਟਾ ਸੁਪਰ ਸੀਡਰ। ਮੰਨ ਕੇ ਚੱਲੋ ਮਿੱਤਰੋ, ਕਿਉਂਕਿ tractor ਪੁਰਾਣਾ ਹੈ ਹਨਾ, ਹੌਲੀ ਹੌਲੀ ਪੰਪ ਪੰਪ ਦਾ ਵੀ ਕੰਮ ਭਾਲਣ ਲੱਗ ਜਾਂਦਾ, ਇੰਜਣ ਦਾ ਵੀ ਕੰਮ ਭਾਲਣ ਲੱਗ ਜਾਂਦਾ। ਤੇ ਕੰਮ ਭਾਲਣ ਦੇ ਨਾਲ ਨਾਲ tractor 'ਚ ਪਾਵਰ ਦੀ ਵੀ ਕਮੀ ਮਹਿਸੂਸ ਹੋਣ ਲੱਗ ਜਾਂਦੀ ਆ।
ਜੇ ਇੱਥੇ ਇਹ tractor ਦਾ ਪੂਰਾ ਕੰਮ ਕੀਤਾ ਹੋਵੇ ਬਈ, ਕਿਉਂਕਿ ਹਜੇ ਓਨਾ ਕੰਮ ਨਹੀਂ ਭਾਲਦਾ ਤੇ ਪਰ ਜੇ ਇਹਦਾ ਕੰਮ ਕੁੰਮ ਕੀਤਾ ਹੋਵੇ, ਮੈਨੂੰ ਨਹੀਂ ਲੱਗਦਾ ਕਿਸੇ ਨੂੰ ਬਰਾਬਰ ਨਾਲ ਦੇਵੇ ਆਪਦੀ ਕੈਟਾਗਰੀ ਦੇ ਹਿਸਾਬ ਨਾਲ। ਇੱਕ ਤਾਂ ਪਤੰਦਰ ਪੁਰਾਣੇ 'ਚ ਜ਼ੋਰ ਉਹੀ ਬਾਹਲਾ ਹੁੰਦਾ, ਇੱਕ ਉੱਤੋਂ ਆ mahindra ਦਾ 4 ਸਿਲੰਡਰ ਇੰਜਣ ਗਿਆ, ਰਹਿੰਦੀ ਖੂੰਹਦੀ ਗਿਆ। ਬਸ ਇੰਨਾ ਕੁ ਵਾਹੁਣਾ ਸੀ ਵੀ ਵੀਡੀਓ ਲਈ ਵਾਹ ਕੇ ਦੇਖਿਆ ਸੀ। ਤੇ ਬਾਕੀ ਤਾਂ ਇੱਥੇ ਮਾੜੇ ਮੋਟੇ ਗੇੜੇ ਸੀ, ਚਲਾ ਕੇ ਦੇਖਣਾ ਸੀਗਾ। 9 ਫੁੱਟਾ ਕਹਿੰਦਾ ਅੱਜ ਪਹਿਲੀ ਵਾਰੀ ਪਾਇਆ ਐਡਾ ਸੰਦ ਇਹਦੇ ਮਗਰ। ਘੈਂਟ ਪਰਫਾਰਮੈਂਸ ਦਿੱਤੀ ਹੈ ਬਈ, ਕਿਉਂਕਿ ਇਹ ਜਿਹੜੇ tractor ਨੇ ਤੇਲ ਖਰਚਾ ਇਹਨਾਂ ਦਾ ਬਾਹਲਾ ਨਜਾਇਜ਼ ਹੀ ਘੱਟ ਹੁੰਦਾ ਗਾ ਪੁਰਾਣਿਆਂ ਦਾ, ਨਵਿਆਂ ਦਾ ਤਾਂ ਵੀ ਆਪਾਂ ਕਹਿੰਦੇ ਨਹੀਂ ਕੁਛ। ਤੇ ਕੰਮ ਪੂਰਾ ਦਿੰਦੇ ਨੇ, ਤੇਲ ਖਰਚਾ ਘੱਟ ਆ। ਹੁਣ ਇਹਨਾਂ ਨੂੰ ਐਂ ਕਹਿਣ ਦਾ ਲੋੜ ਨਹੀਂ ਹੈਗੀ ਬਈ ਆਹ ਲਵਾ ਦਿਓ, ਉਹ ਲਵਾ ਦਿਓ, ਤੇਲ ਘੱਟ ਜੂ, ਉਹ ਘੱਟ ਜੂ। ਕੁਦਰਤੀ ਤੌਰ 'ਤੇ ਇਹ ਚੰਗੇ ਨੇ ਯਾਰ tractor, ਇਹ ਮਿਲਦੇ ਨਹੀਂ ਕਿਸੇ ਦੀ। ਇਹ ਤਾਂ ਬਾਕੀ ਬਣੀ ਜਿਹੜੇ 595 ਆ ਟਰਬੋ ਮਾਡਲ ਆ, ਇਹ ਬਹੁਤ ਘੱਟ ਨੇ। ਤੇ ਦੱਸੋ ਫਿਰ ਵੀਡੀਓ ਕਿਵੇਂ ਲੱਗੀ ਤੁਹਾਨੂੰ, ਤੇ ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਧੰਨਵਾਦ ਸਾਰਿਆਂ ਦਾ।